ਉੱਤਰ ਪ੍ਰਦੇਸ਼ ਦੇ ਬਿੱਲੌਰ ਸ਼ਹਿਰ ਦੇ ਇੱਕ ਕਸਬੇ ਵਿੱਚ ਰਾਮਦਿਆਲ ਗੌਤਮ ਨਾਮ ਦਾ ਬੰਦਾ ਆਪਣੇ ਪੂਰੇ ਪਰਿਵਾਰ ਨਾਲ ਰਹਿੰਦਾ ਸੀ। ਉਸ ਦੇ ਪਰਿਵਾਰ ਵਿੱਚ ਉਸ ਦੀ ਘਰਵਾਲੀ, ਦੋ ਕੁੜੀਆਂ ਤੇ ਦੋ ਮੁੰਡੇ ਸੀ। ਰਾਮਦਿਆਲ ਆਪਣੇ ਪਿੰਡ ਵਿੱਚ ਕਾਫੀ ਇੱਜ਼ਤਦਾਰ ਬੰਦਾ ਸੀ ਤੇ ਉਹਦਾ ਵੱਡਾ ਮੁੰਡਾ ਸਰਵੇਸ਼ ਪਿੰਡ 'ਚ ਡਾਇਰੀ ਦਾ ਕੰਮ ਕਰਦਾ ਸੀ ਤੇ ਛੋਟਾ ਮੁੰਡਾ ਆਪਣੇ ਘਰ ਦੀ ਖੇਤੀ ਦਾ ਕੰਮ ਕਰਦਾ ਸੀ। ਰਾਮਦਿਆਲ ਦੀ ਵੱਡੀ ਕੁੜੀ ਰਾਧਾ 12ਵੀਂ ਤੱਕ ਦੀ ਪੜ੍ਹਾਈ ਕਰਕੇ ਸਕੂਲੋਂ ਹਟ ਗਈ ਸੀ। ਰਾਮਦਿਆਲ ਉਹਨੂੰ ਹੋਰ ਪੜ੍ਹਾਉਣਾ ਚਾਹੁੰਦਾ ਸੀ ਤੇ ਉਹ ਚਾਹੁੰਦਾ ਸੀ ਕਿ ਮੇਰੀ ਕੁੜੀ ਸਰਕਾਰੀ ਟੀਚਰ ਲੱਗ ਜਾਵੇ, ਪਰ ਰਾਧਾ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ ਸੀ ਤੇ ਤਾਂ ਕਰਕੇ ਰਾਧਾ ਨੇ 12ਵੀਂ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ। ਤੇ ਦੂਜੀ ਤਰਫ ਜਿਹੜੀ ਰਾਮਦਿਆਲ ਦੀ ਛੋਟੀ ਕੁੜੀ ਸੁਧਾ ਸੀ, ਉਹ 10ਵੀਂ ਦੀ ਪੜ੍ਹਾਈ ਕਰੀ ਜਾਂਦੀ ਸੀ। ਰਾਮਦਿਆਲ ਦੀ ਵੱਡੀ ਕੁੜੀ ਰਾਧਾ ਕਾਫੀ ਜ਼ਿਆਦਾ ਸੋਹਣੀ ਤੇ ਸੁਨੱਖੀ ਸੀ। ਕਾਫੀ ਜ਼ਿਆਦਾ ਰੌਬਦਾਰ ਸਰੀਰ ਸੀ ਉਹਦਾ। ਜੇ ਉਹ ਚਲਦੀ ਹੋਈ ਕਿਸੇ ਮੁੰਡੇ ਵੱਲ ਅੱਖਾਂ ਵੀ ਕੱਢ ਦਿੰਦੀ ਤਾਂ ਕੋਈ ਉਹਨੂੰ ਘੂਰ ਵੱਟ ਕੇ ਵੇਖ ਨਹੀਂ ਸਕਦਾ ਸੀ। ਵਧੀਆ ਸਮਾਂ ਲੰਘ ਰਿਹਾ ਸੀ, ਪਰ ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਨਾਲ ਇਸ ਪੂਰੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ। 24 ਅਗਸਤ 2020 ਨੂੰ ਰਾਮਦਿਆਲ ਦੀ ਵੱਡੀ ਕੁੜੀ ਸ਼ਾਮ ਨੂੰ ਘਰੋਂ ਕਿਸੇ ਕੰਮ ਲਈ ਬਾਹਰ ਚਲੀ ਜਾਂਦੀ ਹੈ। ਸਾਰਾ ਦਿਨ ਬੀਤ ਜਾਂਦਾ ਤੇ ਰਾਤ ਆ ਜਾਂਦੀ ਹੈ, ਪਰ ਰਾਮਦਿਆਲ ਦੀ ਕੁੜੀ ਘਰੇ ਨਹੀਂ ਆਉਂਦੀ। ਰਾਮਦਿਆਲ ਤੇ ਪੂਰੇ ਪਰਿਵਾਰ ਨੂੰ ਕਾਫੀ ਜ਼ਿਆਦਾ ਟੈਨਸ਼ਨ ਹੁੰਦੀ ਹੈ। ਰਾਮਦਿਆਲ ਆਪਣੇ ਦੋਨੇ ਮੁੰਡਿਆਂ ਨੂੰ ਲੈ ਕੇ ਸਾਰੀ ਰਾਤ ਆਪਣੀ ਕੁੜੀ ਦੀ ਭਾਲ ਕਰਦਾ ਹੈ, ਪਰ ਉਹਨੂੰ ਰਾਧਾ ਕਿਤੇ ਵੀ ਨਹੀਂ ਮਿਲਦੀ। ਰਾਮਦਿਆਲ ਨੂੰ ਲੱਗਿਆ ਕਿ ਕਿਤੇ ਅਲੋਕ ਮੇਰੀ ਕੁੜੀ ਨੂੰ ਆਪਣੀਆਂ ਗੱਲਾਂ ਵਿੱਚ ਬਹਿਕਾ ਕੇ ਕਿਤੇ ਲੈ ਤਾਂ ਨਹੀਂ ਗਿਆ। ਦਰਅਸਲ ਅਲੋਕ ਰਾਮਦਿਆਲ ਦੇ ਪਿੰਡ ਦਾ ਹੀ ਇੱਕ ਮੁੰਡਾ ਸੀ, ਜਿਸ ਨੂੰ ਰਾਧਾ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਇਹ ਗੱਲ ਪਰਿਵਾਰ ਵਿੱਚ ਸਭ ਨੂੰ ਪਤਾ ਸੀ। ਜਿਸ ਤੋਂ ਬਾਅਦ ਰਾਮਦਿਆਲ ਆਪਣੇ ਮੁੰਡਿਆਂ ਨੂੰ ਲੈ ਕੇ ਅਲੋਕ ਦੇ ਘਰੇ ਜਾਂਦਾ, ਪਰ ਜਦੋਂ ਉਹ ਅਲੋਕ ਦੇ ਘਰੇ ਜਾਂਦਾ ਤਾਂ ਉਹ ਦੇਖਦਾ ਕਿ ਅਲੋਕ ਤਾਂ ਆਪਣੇ ਘਰੇ ਹੀ ਸੀਗਾ। ਇਸ ਤੋਂ ਬਾਅਦ ਰਾਮਦਿਆਲ ਦੀ ਟੈਨਸ਼ਨ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਉਹ ਬਹੁਤ ਥਾਵਾਂ ਤੇ ਆਪਣੀ ਕੁੜੀ ਨੂੰ ਲੱਭਦਾ ਹੈ, ਪਰ ਉਹਨੂੰ ਉਹਦੀ ਕੁੜੀ ਕਿਤੇ ਵੀ ਨਹੀਂ ਮਿਲਦੀ। ਫਿਰ 26 ਅਗਸਤ ਨੂੰ ਆਪਣੇ ਖੇਤ ਗੇੜਾ ਮਾਰਨ ਆਏ ਇੱਕ ਬੰਦੇ ਨੂੰ ਪਿੱਪਲ ਦੇ ਰੁੱਖ ਥੱਲੇ ਰਾਧਾ ਦੀ ਲਾਸ਼ ਮਿਲਦੀ ਹੈ। ਰਾਧਾ ਨੂੰ ਇਸ ਹਾਲਤ ਵਿੱਚ ਦੇਖ ਕੇ ਉਹ ਬੰਦਾ ਪਿੰਡ 'ਚ ਜਾ ਕੇ ਸਾਰਿਆਂ ਨੂੰ ਖਬਰ ਦਿੰਦਾ। ਖਬਰ ਮਿਲਣ ਸਾਰ ਰਾਧਾ ਦਾ ਪਰਿਵਾਰ ਉਸ ਥਾਂ ਤੇ ਪਹੁੰਚਦਾ। ਜਦੋਂ ਸਾਰਾ ਪਰਿਵਾਰ ਉੱਥੇ ਪਹੁੰਚਦਾ ਤਾਂ ਉੱਚੀ ਉੱਚੀ ਰੋਣਾ ਪਿੱਟਣਾ ਸ਼ੁਰੂ ਕਰ ਦਿੰਦਾ। ਰਾਧਾ ਦੇ ਮਰਡਰ ਦੀ ਖਬਰ ਸੁਣ ਕੇ ਅਲੋਕ ਦਾ ਸਾਰਾ ਪਰਿਵਾਰ ਮਿੰਟੋ ਮਿੰਟ ਹੀ ਪਿੰਡ ਛੱਡ ਕੇ ਚੁੱਪਚਾਪ ਉੱਥੋਂ ਨਿਕਲ ਜਾਂਦਾ। ਜਿਸ ਤੋਂ ਬਾਅਦ ਰਾਮਦਿਆਲ ਆਪਣੇ ਇਲਾਕੇ ਦੇ ਥਾਣੇ ਵਿੱਚ ਜਾ ਕੇ ਇਹ ਸਾਰੀ ਚੀਜ਼ ਦੀ ਰਿਪੋਰਟ ਦਰਜ ਕਰਵਾਉਂਦਾ। ਇਸ ਤੋਂ ਬਾਅਦ ਪੁਲਿਸ ਵਾਲੇ ਉਸ ਜਗ੍ਹਾ ਤੇ ਆਉਂਦੇ ਆ ਜਿੱਥੇ ਰਾਧਾ ਦੀ ਡੈੱਡ ਬੋਡੀ ਮਿਲੀ ਸੀ। ਪੁਲਿਸ ਉੱਥੇ ਕਾਫੀ ਚੀਜ਼ਾਂ ਦੀ ਜਾਂਚ ਕਰਦੀ ਹੈ ਤੇ ਜਿਸ ਤੋਂ ਇਹ ਚੀਜ਼ ਨਿਕਲ ਕੇ ਆਉਂਦੀ ਹੈ ਕਿ ਰਾਧਾ ਦਾ ਮਰਡਰ ਚੁੰਨੀ ਨਾਲ ਗਲ ਘੋਟ ਕੇ ਕੀਤਾ ਗਿਆ ਹੈ। ਜਿਸ ਤੋਂ ਬਾਅਦ ਰਾਮਦਿਆਲ ਦਾ ਪੂਰਾ ਪਰਿਵਾਰ ਥਾਣੇ ਵਿੱਚ ਹੀ ਰਿਪੋਰਟ ਦਰਜ ਕਰਵਾਉਂਦਾ ਕਿ ਉਹਨਾਂ ਦੇ ਪਿੰਡ ਦੇ ਹੀ ਅਲੋਕ ਨਾਮ ਦਾ ਮੁੰਡੇ ਤੇ ਉਹਦੇ ਇੱਕ ਛੋਟੂ ਨਾਮ ਦੇ ਦੋਸਤ ਨੇ ਹੀ ਮਿਲ ਕੇ ਸਾਡੀ ਕੁੜੀ ਰਾਧਾ ਦਾ ਮਰਡਰ ਕੀਤਾ ਹੈ। ਪੁਲਿਸ ਰਿਪੋਰਟ ਦਰਜ ਕਰਕੇ ਮੁਜਰਮਾਂ ਦੀ ਭਾਲ ਵਿੱਚ ਲੱਗ ਜਾਂਦੀ ਹੈ। 29 ਅਗਸਤ 2020 ਨੂੰ ਰਾਤ ਦੇ 10 ਵਜੇ ਪੁਲਿਸ ਨੂੰ ਖਬਰ ਮਿਲਦੀ ਹੈ ਕਿ ਅਲੋਕ ਤੇ ਛੋਟੂ ਇਸ ਟਾਈਮ ਕੱਕਬਣ ਨਾਮ ਦੇ ਇਲਾਕੇ ਦੇ ਆਸੇ-ਪਾਸੇ ਘੁੰਮ ਰਹੇ ਨੇ, ਜਿੱਥੇ ਪੁਲਿਸ ਖੜੇ ਪੈਰ ਜਾ ਕੇ ਉਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਤੇ ਅਲੋਕ ਤੇ ਛੋਟੂ ਦੋਨੇ ਇਹ ਗੁਨਾਹ ਕਬੂਲ ਕਰ ਲੈਂਦੇ ਨੇ ਕਿ ਹਾਂ, ਅਸੀਂ ਦੋਨਾਂ ਨੇ ਹੀ ਮਿਲ ਕੇ ਰਾਧਾ ਦਾ ਮਰਡਰ ਕੀਤਾ ਸੀ। ਪਰ ਜਦੋਂ ਪੁਲਿਸ ਨੇ ਉਹਨਾਂ ਤੋਂ ਰਾਧਾ ਦਾ ਮਰਡਰ ਕਰਨ ਦੇ ਪਿੱਛੇ ਦਾ ਕਾਰਨ ਪੁੱਛਿਆ ਤਾਂ ਤੁਸੀਂ ਵੀ ਅੰਦਰੋਂ ਰੋ ਪਾਓਗੇ। ਰਾਧਾ ਆਪਣੇ ਪਿੰਡ ਦੀਆਂ ਆਮ ਕੁੜੀਆਂ ਤੋਂ ਕਾਫੀ ਜ਼ਿਆਦਾ ਸੋਹਣੀ ਸੁਨੱਖੀ ਸੀ।
ਅਲੋਕ ਦਾ ਘਰ ਰਾਧਾ ਦੇ ਘਰ ਤੋਂ ਕੁਝ ਹੀ ਮਿੰਟਾਂ ਦੀ ਦੂਰੀ ਤੇ ਸੀ। ਨਾਰਮਲੀ ਅਲੋਕ ਦਾ ਪਿਓ ਪ੍ਰਾਇਮਰੀ ਸਕੂਲ 'ਚ ਟੀਚਰ ਹੁੰਦਾ ਸੀ, ਪਰ ਉਹ ਰਿਟਾਇਰ ਹੋ ਗਿਆ ਸੀ, ਜਿਸ ਕਰਕੇ ਅਲੋਕ ਦੇ ਉੱਤੇ ਆਪਣੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸੀ। ਉਹਨੇ ਬੀਏ ਤੱਕ ਦੀ ਪੜ੍ਹਾਈ ਜ਼ਰੂਰ ਕੀਤੀ ਸੀ, ਪਰ ਜਦੋਂ ਕੋਈ ਨੌਕਰੀ ਵਾਲਾ ਕੰਮ ਬਣਦਾ ਨਾ ਦਿਖਿਆ ਤਾਂ ਉਹਨੇ ਖੇਤੀਬਾੜੀ ਵਾਲਾ ਸਾਰਾ ਕੰਮ ਸੰਭਾਲ ਲਿਆ ਤੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਵੀ ਖੋਲ੍ਹ ਲਈ। ਰਾਧਾ ਦਾ ਵੱਡਾ ਭਰਾ ਸਰਵੇਸ਼ ਤੇ ਅਲੋਕ ਦੋਨੇ ਪੱਕੇ ਆੜੀ ਸੀ ਤੇ ਪੱਕੇ ਆੜੀ ਹੋਣ ਕਰਕੇ ਦੋਨਾਂ ਦੇ ਇੱਕ ਦੂਜੇ ਦੇ ਘਰ ਵਿੱਚ ਆਉਣਾ ਜਾਣਾ ਆਮ ਗੱਲ ਸੀ। ਤੇ ਇਦਾਂ ਹੀ ਇੱਕ ਦਿਨ ਅਲੋਕ ਰਾਧਾ ਦੇ ਘਰੇ ਜਾਂਦਾ, ਉਹਦੇ ਘਰ ਜਾ ਕੇ ਰਾਧਾ ਤੋਂ ਪੁੱਛਦਾ ਕਿ ਸਰਵੇਸ਼ ਘਰੇ ਹੈਗਾ? ਤਾਂ ਅੱਗੋਂ ਰਾਧਾ ਕਹਿੰਦੀ ਹੈ ਕਿ ਨਹੀਂ, ਮੰਮੀ ਤੇ ਸਰਵੇਸ਼ ਤਾਂ ਮੰਦਰ ਮੱਥਾ ਟੇਕਣ ਲਈ ਗਏ ਹੋਏ ਨੇ, ਥੋੜ੍ਹੇ ਟਾਈਮ ਵਿੱਚ ਆ ਜਾਣਗੇ। ਅਲੋਕ ਕਹਿੰਦਾ, ਠੀਕ ਆ, ਕੋਈ ਗੱਲ ਨਹੀਂ, ਜਦੋਂ ਸਰਵੇਸ਼ ਆਇਆ ਤਾਂ ਉਹਨੂੰ ਕਹਿ ਦੀਂ ਕਿ ਅਲੋਕ ਆਇਆ ਸੀ। ਪਰ ਰਾਧਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੂੰ ਅੰਦਰ ਆ ਕੇ ਬੈਠ ਜਾ, ਥੋੜ੍ਹੀ ਦੇਰ ਵਿੱਚ ਭਰਾ ਤੇ ਮੰਮੀ ਆਉਂਦੇ ਹੀ ਹੋਣਗੇ। ਜਿਸ ਤੋਂ ਬਾਅਦ ਅਲੋਕ ਘਰ ਦੇ ਅੰਦਰ ਆ ਕੇ ਬੈਠ ਜਾਂਦਾ ਤੇ ਰਾਧਾ ਰਸੋਈ ਵੱਲ ਚਲੀ ਜਾਂਦੀ ਹੈ। ਜਦੋਂ ਅਲੋਕ ਰਸੋਈ ਵੱਲ ਚਾਹ ਬਣਾਉਣ ਲਈ ਜਾਂਦੀ ਹੈ ਤਾਂ ਅਲੋਕ ਉਹਨੂੰ ਪਿੱਛੋਂ ਆਵਾਜ਼ ਮਾਰ ਕੇ ਕਹਿੰਦਾ ਕਿ ਰਾਧਾ, ਮੈਂ ਚਾਹ ਪੀ ਕੇ ਆਇਆ ਹਾਂ, ਤੂੰ ਚਾਹ ਬਣਾਉਣ ਦੀ ਖੇਚਲ ਨਾ ਕਰੀਂ। ਜਦੋਂ ਅਲੋਕ ਇਹ ਕਹਿੰਦਾ ਤਾਂ ਰਾਧਾ ਕਹਿੰਦੀ ਹੈ ਕਿ ਮੈਂ ਤਾਂ ਆਪਣੇ ਲਈ ਚਾਹ ਰੱਖੀ ਹੋਈ ਸੀ ਤੇ ਉਸ ਵਿੱਚ ਹੀ ਮੈਂ ਜ਼ਿਆਦਾ ਦੁੱਧ ਪਾ ਲਿਆ, ਕੋਈ ਗੱਲ ਨਹੀਂ, ਤੁਸੀਂ ਵੀ ਚਾਹ ਪੀ ਲਿਓ। ਜਿਸ ਤੋਂ ਬਾਅਦ ਰਾਧਾ ਦੋ ਗਲਾਸਾਂ 'ਚ ਚਾਹ ਪਾ ਕੇ ਲਿਆਉਂਦੀ ਆ, ਜਿਸ ਵਿੱਚੋਂ ਇੱਕ ਗਲਾਸ ਅਲੋਕ ਨੂੰ ਦੇ ਦਿੰਦੀ ਹੈ ਤੇ ਇੱਕ ਕੋਲੇ ਬੈਠ ਕੇ ਖੁਦ ਪੀਣ ਲੱਗ ਜਾਂਦੀ ਆ। ਜਦੋਂ ਦੋਨੇ ਚਾਹ ਪੀ ਰਹੇ ਹੁੰਦੇ ਆ ਤਾਂ ਅਲੋਕ ਰਾਧਾ ਨੂੰ ਕਹਿੰਦਾ ਕਿ ਮੈਂ ਤੈਨੂੰ ਇੱਕ ਗੱਲ ਕਹਾਂ? ਤਾਂ ਅੱਗੋਂ ਰਾਧਾ ਕਹਿੰਦੀ ਹੈ, ਹਾਂ ਦੱਸੋ। ਤਾਂ ਅਲੋਕ ਕਹਿੰਦਾ ਕਿ ਜੇ ਮੈਨੂੰ ਤੇਰੇ ਵਰਗੀ ਘਰ ਸੰਭਾਲਣ ਵਾਲੀ ਕੁੜੀ ਮਿਲ ਜੇ, ਮੇਰੀ ਤੇ ਜ਼ਿੰਦਗੀ ਹੀ ਸਵਰਗ ਬਣ ਜਾਵੇ। ਅਲੋਕ ਦੀ ਗੱਲ ਸੁਣ ਕੇ ਰਾਧਾ ਚੁੱਪ ਕਰਕੇ ਉੱਠ ਕੇ ਰਸੋਈ ਵਿੱਚ ਚਲੀ ਜਾਂਦੀ ਆ। ਅਲੋਕ ਨੂੰ ਲੱਗਦਾ ਕਿ ਰਾਧਾ ਨੂੰ ਇਹ ਗੱਲ ਬੁਰੀ ਲੱਗੀ ਤੇ ਉਹ ਕਿਤੇ ਆਪਣੇ ਘਰਦਿਆਂ ਨੂੰ ਇਹ ਸਭ ਕੁਝ ਨਾ ਦੱਸ ਦੇਵੇ। ਇਸ ਤੋਂ ਬਾਅਦ ਅਲੋਕ ਬੜੀ ਚਲਾਕੀ ਨਾਲ ਕਹਿੰਦਾ ਕਿ ਰਾਧਾ, ਮੈਂ ਤਾਂ ਸਿਰਫ ਤੇਰੇ ਨਾਲ ਇੱਕ ਨਾਰਮਲ ਗੱਲ ਕੀਤੀ ਸੀ, ਮੈਂ ਤੈਨੂੰ ਗਲਤ ਨਜ਼ਰ ਨਾਲ ਨਹੀਂ ਵੇਖਿਆ ਤੇ ਨਾ ਹੀ ਮੈਂ ਤੇਰੇ ਬਾਰੇ ਕੁਝ ਗਲਤ ਸੋਚਦਾ। ਇੰਨਾ ਕਹਿ ਕੇ ਅਲੋਕ ਉੱਥੋਂ ਚਲਾ ਜਾਂਦਾ ਹੈ। ਤੇ ਹੁਣ ਜਦੋਂ ਵੀ ਅਲੋਕ ਰਾਧਾ ਦੇ ਘਰੇ ਆਉਂਦਾ ਤਾਂ ਕਿਸੇ ਨਾ ਕਿਸੇ ਬਹਾਨੇ ਨਾਲ ਰਾਧਾ ਨਾਲ ਦੋ ਚਾਰ ਗੱਲਾਂ ਮਾਰ ਜਾਂਦਾ ਸੀ, ਕਿਉਂਕਿ ਉਸ ਕਸਬੇ ਦੇ ਲੋਕਾਂ ਵਿੱਚ ਰਿਸ਼ਤਿਆਂ ਦੀ ਮਰਿਆਦਾ ਬਣੀ ਹੋਈ ਸੀ ਤੇ ਇਦਾਂ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਲੋਕਾਂ ਲਈ ਆਮ ਗੱਲ ਸੀ ਤੇ ਕੋਈ ਵੀ ਇਹ ਚੀਜ਼ ਨੂੰ ਗਲਤ ਨਹੀਂ ਸਮਝਦਾ ਸੀ। ਜਿਵੇਂ-ਜਿਵੇਂ ਟਾਈਮ ਬੀਤਦਾ ਗਿਆ, ਅਲੋਕ ਦੇ ਦਿਲ ਵਿੱਚ ਰਾਧਾ ਲਈ ਪਿਆਰ ਵੱਧਦਾ ਗਿਆ ਤੇ ਦੂਜੀ ਸਾਈਡ ਰਾਧਾ ਵੀ ਮਨ ਹੀ ਮਨ ਵਿੱਚ ਅਲੋਕ ਨੂੰ ਪਸੰਦ ਕਰਨ ਲੱਗੀ ਸੀ। ਪਰ ਅਲੋਕ ਰਾਧਾ ਨੂੰ ਕੁਝ ਵੀ ਦੱਸਣ ਤੋਂ ਡਰਦਾ ਸੀ, ਕਿਉਂਕਿ ਉਹਨੂੰ ਡਰ ਸੀ ਕਿ ਜੇ ਮੈਂ ਰਾਧਾ ਨੂੰ ਕੁਝ ਕਿਹਾ ਤਾਂ ਉਹ ਆਪਣੇ ਘਰੇ ਦੱਸ ਦੇਵੇਗੀ ਤੇ ਮੇਰੀ ਸਾਰੇ ਪਿੰਡ ਵਿੱਚ ਬੇਇੱਜ਼ਤੀ ਹੋ ਜਾਵੇਗੀ। ਪਰ ਇਧਰੋਂ ਰਾਧਾ ਵੀ ਅਲੋਕ ਨੂੰ ਪਸੰਦ ਕਰਦੀ ਸੀ ਤੇ ਇਦਾਂ ਹੀ ਇੱਕ ਦਿਨ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਦੋਨਾਂ ਨੇ ਇੱਕ ਦੂਜੇ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਪਿਆਰ ਉਹਨਾਂ ਲਈ ਅੱਗੇ ਜਾ ਕੇ ਕਿੰਨਾ ਜ਼ਿਆਦਾ ਖਤਰਨਾਕ ਹੋਣ ਵਾਲਾ ਹੈ। ਰਾਧਾ ਤੇ ਅਲੋਕ ਵਿੱਚ ਮੁਲਾਕਾਤਾਂ ਪਹਿਲਾਂ ਨਾਲੋਂ ਜ਼ਿਆਦਾ ਵੱਧ ਗਈਆਂ। ਉਹ ਪਹਿਲਾਂ ਨਾਲੋਂ ਜ਼ਿਆਦਾ ਮਿਲਣ ਘੁਲਣ ਲੱਗੇ ਤੇ ਇਦਾਂ ਮਿਲਦੇ ਘੁਲਦੇ ਉਹਨਾਂ ਦੇ ਮਨ ਵਿੱਚ ਇੱਕ ਦੂਜੇ ਨਾਲ ਸਰੀਰਕ ਸੁੱਖ ਲੈਣ ਦੀ ਇੱਛਾ ਬਣੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਹੱਦ ਵੀ ਟੱਪ ਦਿੱਤੀ।
ਤੇ ਹੁਣ ਜਦੋਂ ਦਿਲ ਕਰਦਾ ਉਹ ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰਾ ਕਰਦੇ। ਪਰ ਇਹ ਸਭ ਗੱਲਾਂ ਬਹੁਤਾ ਚਿਰ ਨਾ ਲੁਕ ਸਕੀਆਂ ਤੇ ਇਹ ਦੋਨੇ ਪਿੰਡ ਵਾਲਿਆਂ ਦੀਆਂ ਨਜ਼ਰਾਂ 'ਚ ਆ ਗਏ। ਪਿੰਡ ਵਿੱਚ ਰਾਧਾ ਤੇ ਅਲੋਕ ਦੇ ਰਿਸ਼ਤੇ ਦੇ ਚਰਚੇ ਹੋਣ ਲੱਗੇ ਤੇ ਇਹ ਗੱਲ ਉੜਦੀ ਉੜਦੀ ਰਾਮਦਿਆਲ ਦੇ ਕੰਨਾਂ ਵਿੱਚ ਵੀ ਪੈ ਗਈ। ਜਦੋਂ ਰਾਮਦਿਆਲ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਰਾਮਦਿਆਲ ਅਲੋਕ ਨੂੰ ਆਪਣੇ ਮੁੰਡਿਆਂ ਵਰਗਾ ਮੰਨਦਾ ਸੀ, ਤਾਂ ਕਰਕੇ ਹੀ ਉਹਨੇ ਕਦੇ ਅਲੋਕ ਨੂੰ ਆਪਣੇ ਘਰ ਵਿੱਚ ਆਉਣ ਤੇ ਰੋਕਿਆ ਟੋਕਿਆ ਨਹੀਂ ਸੀ। ਰਾਮਦਿਆਲ ਨੇ ਰਾਧਾ ਦੇ ਬਾਹਰ ਆਉਣ ਜਾਣ ਤੇ ਰੋਕ ਲਗਾ ਦਿੱਤੀ ਤੇ ਉਹਨੇ ਅਲੋਕ ਨੂੰ ਵੀ ਇਹ ਗੱਲ ਦੀ ਧਮਕੀ ਦੇ ਦਿੱਤੀ ਕਿ ਜੇ ਤੂੰ ਅੱਜ ਤੋਂ ਬਾਅਦ ਮੇਰੀ ਕੁੜੀ ਦੇ ਨੇੜੇ ਤੇੜੇ ਵੀ ਦਿਖਿਆ ਤਾਂ ਤੇਰੇ ਨਾਲ ਬਹੁਤ ਬੁਰਾ ਹੋਵੇਗਾ। ਇਸ ਤੋਂ ਬਾਅਦ ਰਾਧਾ ਦੇ ਭਰਾ ਸਰਵੇਸ਼ ਨੇ ਵੀ ਅਲੋਕ ਨੂੰ ਚੇਤਾਵਨੀ ਦਿੱਤੀ ਤੇ ਕਿਹਾ ਕਿ ਮੇਰੇ ਘਰ ਵਿੱਚ ਆਉਣ ਤੋਂ ਪਹਿਲਾਂ ਆਪਣਾ ਹਿਸਾਬ ਲਗਾ ਲਈਂ ਕਿ ਤੇਰੇ ਨਾਲ ਬਣੂਗਾ ਕੀ। ਉਸ ਤੋਂ ਬਾਅਦ ਸਰਵੇਸ਼ ਘਰ ਆ ਕੇ ਆਪਣੀ ਭੈਣ ਰਾਧਾ ਦੀ ਵੀ ਕਾਫੀ ਮਾਰਪੀਟ ਕਰਦਾ ਤੇ ਨਾਲ ਹੀ ਅਲੋਕ ਦੇ ਵੀ ਮੂੰਹ ਤੇ ਥੱਪੜ ਮਾਰ ਦਿੰਦਾ ਤੇ ਅਲੋਕ ਦੇ ਘਰ ਜਾ ਕੇ ਉਹਦੀ ਸ਼ਿਕਾਇਤ ਕਰਦਾ ਕਿ ਆਪਣੇ ਮੁੰਡੇ ਨੂੰ ਸਮਝਾ ਲਓ ਕਿ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਨਾ ਕਰੇ, ਉਸ ਤੋਂ ਦੂਰ ਰਹੇ। ਜਿਸ ਤੋਂ ਬਾਅਦ ਅਲੋਕ ਦਾ ਪਿਓ ਰਾਜਕੁਮਾਰ ਸਰਵੇਸ਼ ਨੂੰ ਭਰੋਸਾ ਦਿਲਾਉਂਦਾ ਕਿ ਕੋਈ ਗੱਲ ਨਹੀਂ, ਤੂੰ ਆਪਣੇ ਘਰ ਜਾ, ਮੈਂ ਅਲੋਕ ਨੂੰ ਸਮਝਾ ਦੇਵਾਂਗਾ। ਤੇ ਜਦੋਂ ਸ਼ਾਮ ਨੂੰ ਅਲੋਕ ਘਰੇ ਆਉਂਦਾ ਤਾਂ ਉਸ ਦਾ ਪਿਓ ਰਾਜਕੁਮਾਰ ਉਸ ਤੋਂ ਸਾਰੀ ਗੱਲ ਪੁੱਛਦਾ, ਜਿਸ ਤੋਂ ਬਾਅਦ ਅਲੋਕ ਸਭ ਕੁਝ ਸਾਫ਼-ਸਾਫ਼ ਦੱਸ ਦਿੰਦਾ ਕਿ ਮੈਂ ਤੇ ਰਾਧਾ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਅਸੀਂ ਇੱਕ ਦੂਜੇ ਨਾਲ ਵਿਆਹ ਕਰਨਾ ਚਾਹੁੰਦੇ ਹਾਂ। ਇਹ ਗੱਲ ਸੁਣ ਕੇ ਰਾਜਕੁਮਾਰ ਗੁੱਸੇ ਨਾਲ ਅੱਗ ਬਬੂਲਾ ਹੋ ਜਾਂਦਾ ਤੇ ਉਹ ਅਲੋਕ ਨੂੰ ਕਹਿੰਦਾ ਕਿ ਆਪਾਂ ਰਾਜਪੂਤ ਹਾਂ ਤੇ ਆਪਾਂ ਆਪਣੀ ਤੋਂ ਛੋਟੀ ਜਾਤੀ ਵਾਲੀ ਕੁੜੀ ਨਾਲ ਕਦੇ ਵੀ ਵਿਆਹ ਨਹੀਂ ਕਰ ਸਕਦੇ ਤੇ ਤੇਰੇ ਲਈ ਵਧੀਆ ਇਹੀ ਹੋਊਗਾ ਕਿ ਤੂੰ ਰਾਧਾ ਨੂੰ ਭੁੱਲ ਜਾ, ਤੇਰਾ ਉਹਦੇ ਨਾਲ ਵਿਆਹ ਕਦੇ ਵੀ ਨਹੀਂ ਹੋ ਸਕਦਾ। ਜਿਸ ਤੋਂ ਬਾਅਦ ਅਲੋਕ ਆਪਣੇ ਦੋਸਤ ਛੋਟੂ ਤੋਂ ਵੀ ਰਾਏ ਲੈਂਦਾ ਕਿ ਮੈਨੂੰ ਕੀ ਕਰਨਾ ਚਾਹੀਦਾ, ਤਾਂ ਉਸ ਦਾ ਦੋਸਤ ਛੋਟੂ ਕਹਿੰਦਾ ਕਿ ਤੇਰਾ ਪਿਓ ਬਿਲਕੁਲ ਸਹੀ ਕਹਿ ਰਿਹਾ ਤੇ ਤੈਨੂੰ ਆਪਣੇ ਪਿਓ ਦੀ ਗੱਲ ਮੰਨਣੀ ਚਾਹੀਦੀ ਆ। ਫਿਰ ਅਲੋਕ ਆਪਣੀ ਮਾਂ ਕੋਲ ਜਾਂਦਾ ਤੇ ਕਹਿੰਦਾ ਕਿ ਮੈਂ ਰਾਧਾ ਨੂੰ ਪਿਆਰ ਕਰਦਾ ਤੇ ਉਹਦੇ ਨਾਲ ਵਿਆਹ ਕਰਨਾ ਚਾਹੁੰਦਾ। ਜਿਸ ਤੋਂ ਬਾਅਦ ਅਲੋਕ ਦੀ ਮਾਂ ਉਹਨੂੰ ਸਾਫ਼ ਕਹਿ ਦਿੰਦੀ ਹੈ ਕਿ ਜੇ ਰਾਧਾ ਦੀ ਬਰਾਤ ਇਸ ਘਰ ਵਿੱਚ ਆਈ ਤਾਂ ਉਸੇ ਦਿਨ ਹੀ ਮੇਰੀ ਅਰਥੀ ਇਸ ਘਰ ਵਿੱਚ ਉੱਠੂਗੀ ਤੇ ਤੇਰੇ ਲਈ ਵਧੀਆ ਹੋਊਗਾ ਕਿ ਤੂੰ ਜਿੰਨੀ ਜਲਦੀ ਹੋ ਸਕਦਾ ਰਾਧਾ ਤੋਂ ਦੂਰੀ ਬਣਾ ਲਾ। ਆਪਣੀ ਮਾਂ ਦੇ ਮੂੰਹੋਂ ਅਜਿਹੇ ਸ਼ਬਦ ਸੁਣ ਕੇ ਅਲੋਕ ਕਾਫੀ ਜ਼ਿਆਦਾ ਝਟਕਾ ਮਹਿਸੂਸ ਕਰਦਾ, ਜਿਸ ਤੋਂ ਬਾਅਦ ਉਹ ਸੋਚ ਲੈਂਦਾ ਕਿ ਹੁਣ ਚਾਹੇ ਕੁਝ ਵੀ ਹੋ ਜੇ, ਮੈਂ ਰਾਧਾ ਤੋਂ ਦੂਰੀ ਬਣਾ ਲਊਂਗਾ। ਅਲੋਕ ਨੇ ਹੁਣ ਰਾਧਾ ਨਾਲ ਮਿਲਣਾ ਜੁਲਣਾ ਘੱਟ ਕਰ ਦਿੱਤਾ। ਉਹ ਰਾਧਾ ਦਾ ਫੋਨ ਵੀ ਨਹੀਂ ਚੁੱਕਦਾ ਸੀ ਤੇ ਜੇ ਫੋਨ ਚੁੱਕਦਾ ਤਾਂ ਕੋਈ ਕੰਮ ਦਾ ਬਹਾਨਾ ਲਗਾ ਕੇ ਫੋਨ ਕੱਟ ਦਿੰਦਾ ਸੀ। ਅਲੋਕ ਦਾ ਇਹ ਸਾਰਾ ਬਿਹੇਵ ਦੇਖ ਕੇ ਰਾਧਾ ਨੂੰ ਲੱਗਿਆ ਕਿ ਸ਼ਾਇਦ ਅਲੋਕ ਦਾ ਕਿਸੇ ਹੋਰ ਕੁੜੀ ਨਾਲ ਚੱਕਰ ਹੈ ਤੇ ਉਹ ਮੈਨੂੰ ਧੋਖਾ ਦੇ ਰਿਹਾ। ਜਿਸ ਤੋਂ ਬਾਅਦ ਰਾਧਾ ਅਲੋਕ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਕਰਵਾ, ਪਰ ਅਲੋਕ ਰਾਧਾ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਰਾਧਾ ਅਲੋਕ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੀ ਹੈ ਕਿ ਜਾਂ ਤਾਂ ਮੇਰੇ ਨਾਲ ਵਿਆਹ ਕਰਵਾ, ਨਹੀਂ ਤਾਂ ਮੈਂ ਪੁਲਿਸ ਨੂੰ ਰਿਪੋਰਟ ਕਰ ਦੂੰਗੀ ਕਿ ਤੂੰ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ। ਰਾਧਾ ਦੀ ਧਮਕੀ ਤੋਂ ਡਰ ਕੇ ਅਲੋਕ ਆਪਣੇ ਦੋਸਤ ਛੋਟੂ ਕੋਲ ਜਾਂਦਾ ਤੇ ਰਾਧਾ ਦੇ ਮਰਡਰ ਦੀ ਪਲੈਨਿੰਗ ਕਰਦਾ, ਜਿਸ ਤੋਂ ਬਾਅਦ 24 ਅਗਸਤ ਨੂੰ ਸ਼ਾਮ ਦੇ 4 ਵਜੇ ਅਲੋਕ ਰਾਧਾ ਨੂੰ ਖੇਤਾਂ ਵਿੱਚ ਬੁਲਾਉਂਦਾ ਤੇ ਉੱਥੇ ਉਸ ਦੀ ਹੀ ਚੁੰਨੀ ਨਾਲ ਗਲ ਘੋਟ ਕੇ ਉਸ ਦਾ ਮਰਡਰ ਕਰ ਦਿੰਦਾ ਹੈ ਤੇ ਮਾਂ-ਪਿਓ ਦੀ ਇੱਕ ਹੱਸਦੀ ਖੇਡਦੀ ਔਲਾਦ ਦੀ ਜ਼ਿੰਦਗੀ ਮਿੰਟਾਂ ਵਿੱਚ ਖਤਮ ਕਰ ਦਿੰਦਾ। ਆਪਣੇ ਪਿਆਰ ਦੀ ਕਹਾਣੀ ਆਪ ਹੀ ਸ਼ੁਰੂ ਕਰਕੇ ਉਸ ਦਾ ਖਾਤਮਾ ਵੀ ਆਪ ਹੀ ਕਰ ਦਿੰਦਾ।
ਤੇ ਇਸ ਦੇ ਨਾਲ ਹੀ ਆਪਣੀ ਵੀਡੀਓ ਖਤਮ ਹੁੰਦੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਵੀਡੀਓ ਦਾ ਮੋਟਿਵ ਸਿਰਫ ਤੁਹਾਨੂੰ ਜਾਗਰੂਕ ਕਰਨਾ ਹੈ, ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਜਲਦੀ ਹੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।